ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹਿ ਹਰਿ ਰਾਣਾ। ਇਤ ਉਤ ਜਾਹਿ ਕਾਲ ਕੇ ਚਾਪੇ, ਗੁਰਮੁਖ ਖੋਜ ਲਹੈ ਘਰ ਆਪੇ। ਬਿਨ ਗੁਰ ਸਬਦੈ ਮਨ ਨਹੀਂ ਠੌਰਾ, ਸਿਮਰਹੁ ਰਾਮ ਨਾਮ ਅਤਿ ਨਿਰਮਲ। ਅਵਰ ਤਿਆਗਹੁ ਹਉਮੈ ਘੋਰ ਰਹਾਉ। ਇਹੋ ਮਨ ਮੁਗਧ ਕਹੋ ਕਿਉ ਰਹਸੀ, ਬਿਨ ਸਮਝੇ ਜਮ ਕਾ ਦੁਖ ਸਹਸੀ। ਆਪੇ ਬਖਸ਼ੇ ਸਤਿਗੁਰ ਮੇਲੈ, ਕਾਲ ਕੰਟਕ ਮਾਰੇ ਸਚ ਪੇਲੈ। ਇਹ ਮਨ ਕਰਮਾ ਕੇ ਇਹ ਮਨ ਧਰਮਾ, ਇਹ ਮਨ ਪੰਚ ਤਤ ਤੇ ਜਨਮਾ। ਸਾਕਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤ੍ਰਿਭਵਨ ਸੋਜੀ ਹੋਈ। ਇਹ ਮਨ ਜੋਗੀ ਭੋਗੀ ਤਪ ਤਪੈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਮਨ ਬੈਰਾਗੀ ਹਉਮੈ ਤਿਆਗੀ, ਕਟ ਕਟ ਮਨਸਾ ਦੁਬਿਧਾ ਲਾਗੀ। ਰਾਮ ਰਸਾਇਣ ਗੁਰਮੁਖ ਚਾਖੈ, ਦਰ ਘਰ ਮਹਿਲੀ ਹਰ ਪਤ ਰਾਖੈ। ਇਹੋ ਮਨ ਰਾਜਾ ਸੂਰ ਸੰਗਰਾਮ, ਇਹ ਮਨ ਨਿਰਭਉ ਗੁਰਮੁਖ ਨਾਮ। ਮਾਰੇ ਪੰਜ ਆਪਣੇ ਵਸ ਕੀਏ, ਹਉਮੈ ਗ੍ਰਾਸ ਇਕ ਥਾਇ ਕੀਏ। ਗੁਰਮੁਖ ਰਾਗ ਸਵਾਦ ਅੰਨ ਤਿਆਗੇ, ਗੁਰਮੁਖ ਇਹੋ ਮਨ ਭਗਤੀ ਜਾਗੇ। ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ, ਆਤਮ ਚੀਨ ਪੈ ਨਿਰੰਕਾਰੀ। ਇਹੋ ਮਨ ਨਿਰਮਲ ਦਰ ਘਰ ਸੋਈ, ਗੁਰਮੁਖ ਭਗਤ ਪਾਉ ਤੁਨ ਹੋਈ। ਅਹਨਿਸ ਹਰ ਜਸ ਗੁਰ ਪ੍ਰਸਾਦ, ਘਟ ਘਟ ਸੋ ਪ੍ਰਭ ਆਦਿ ਜੁਗਾਦ। ਰਾਮ ਰਸਾਇਣ ਇਹੋ ਮਨ ਮਾਤਾ, ਸਰਬ ਰਸਾਇਣ ਗੁਰਮੁਖ ਜਾਗਤਾ। ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰ ਜਨ ਕੇ ਦਾਸਨ ਦਾਸਾ। ਰਾਮ ਰਸਾਇਣ ਇਹੋ ਮਨ ਰਾਤਾ ਮਾਤਾ, ਸਰਬ ਰਸਾਇਣ ਗੁਰਮੁਖ ਜਾਤਾ। ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰ ਜਨ ਕੇ ਦਾਸਨ ਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਮੂਕ ਉਚਰੈ ਸ਼ਾਸਤਰ ਖਟ, ਗਿੰਗ ਗੁੰਗ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੋ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਹਮ ਨਾ ਕਰ ਸਕਤ ਸਿਫਤ ਤੁਮਾਰੀ, ਆਪ ਲਿਓ ਤੁਮ katha ਸੁਧਾਰੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਆਸਾ ਮਹੱਲਾ ਪਹਿਲਾ, ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਅਸ਼ਟਪਦੀਆਂ ਦਾ ਅੱਠਵੀਂ ਅਸ਼ਟਪਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਕ ਚਾਰ ਸੌ ਪੰਦਰਾਂ ਅੰਕ ਤੇ ਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਮਨ ਸਿਮਰਹੁ ਬਿਨ ਗੁਰ ਸਬਦੈ ਮਨ ਨਹੀਂ ਠੌਰ। ਕਹਿੰਦੇ ਬਿਨਾਂ ਗੁਰੂ ਦੇ ਸ਼ਬਦ ਤੋਂ ਮਨ ਟਿਕਾਊ ਚ ਨਹੀਂ ਆਉਂਦਾ, ਮਨ ਟਿਕਦਾ ਨਹੀਂ ਹੈ। ਸਿਮਰੋ ਰਾਮ ਨਾਮ ਅਤ ਨਿਰਮਲ, ਅਵਰ ਤਿਆਗੋ ਹਉਮੈ ਕੋਰ ਰਹਾਉ। ਸਿਮਰੋ ਕੀ ਸਿਮਰਨ? ਰਾਮ ਨਾਮ ਅਤ ਨਿਰਮਲ, ਜਿਹੜਾ ਰਾਮ ਦਾ ਨਾਮ ਅਤ ਦਾ ਨਿਰਮਲ ਹੈ, ਉਹਨੂੰ ਸਿਮਰਨਾ ਕਰ। ਅਵਰ ਤਿਆਗੋ, ਹੋਰ ਸਭ ਕੁਝ ਛੱਡ ਦੇ, ਕੀ? ਹਉਮੈ ਕੋਰ। ਹਉਮੈ ਦੀ ਇਹ ਜਿਹੜੀ ਕੁੜੱਤਣ ਹੈ, ਇਹਨੂੰ ਛੱਡਣਾ ਕਰ, ਹੰਕਾਰ ਦੀ ਇਹਨੂੰ ਛੱਡਣਾ ਕਰ। ਰਹਾਉ। ਕਹਿੰਦੇ ਭਾਈ ਬਿਨਾਂ ਸ਼ਬਦ ਤੋਂ ਮਨ ਟਿਕਦਾ ਨਹੀਂ, ਸਿਮਰਨ ਕਰ ਪਰਮਾਤਮਾ ਦੇ ਨਾਮ ਦਾ, ਜਿਹੜਾ ਅੱਤ ਦਾ ਨਿਰਮਲ ਪਵਿੱਤਰ ਪਾਵਨ ਹੈ। ਹੋਰ ਸਾਰੇ ਹੰਕਾਰ ਦੀਆਂ ਜਿਹੜੀਆਂ ਮੈਲਾਂ ਨੇ, ਕੁੜੱਤਣ ਹੈ, ਉਹ ਸਭ ਨੂੰ ਛੱਡਣਾ ਕਰ। ਆਸਾ ਮਹੱਲਾ ਪਹਿਲਾ, ਮਨ ਮੈਗਲ ਸਾਕਤ ਦੇਵਾਨਾ। ਤੇ ਜਦੋਂ ਸਤਿਗੁਰੂ ਨਾਨਕ ਸਾਹਿਬ ਕੋਲ ਸੰਗਤ ਆਈ, ਸਤਿਗੁਰੂ ਮਨਮੁਖ ਬਿਰਤੀ ਕੈਸੀ ਹੈ ਤੇ ਗੁਰਮੁਖ ਬਿਰਤੀ ਕੈਸੀ ਹੈ, ਤੇ ਉਸ ਪ੍ਰਥਾਏ ਸਤਿਗੁਰਾਂ ਨੇ ਅੱਜ ਦਾ ਪਾਵਨ ਸ਼ਬਦ ਉਚਾਰਨ ਕੀਤਾ ਹੈ। ਮਨ ਮੈਗਲ, ਕਹਿੰਦੇ ਮਨ ਹਾਥੀ ਦੀ ਨਿਆਈ ਹੈ। ਜਿਵੇਂ ਹਾਥੀ ਸ਼ਰਾਬ ਵਿੱਚ ਮਸਤ ਹੋਇਆ ਦੇਖਦਾ ਨਹੀਂ, ਇਹ ਮਨੁੱਖ ਸ਼ਰਾਬ ਦੇ ਨਸ਼ੇ ਵਿੱਚ ਮਸਤ ਹੋਇਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਸ਼ੇ ਵਿੱਚ ਮਸਤ ਹੋਇਆ, ਹੋਰ ਕੁਝ ਜਾਣਨਾ ਨਹੀਂ ਕਰਦਾ, ਹੋਰ ਕੁਝ ਦੇਖਣਾ ਨਹੀਂ ਕਰਦਾ। ਕਹਿੰਦੇ ਹਾਥੀ ਦੀ ਨਿਆਈ ਇਹ ਬੌਰ ਦੇਵਾਨਾ, ਸਾਕਤ ਦੇਵਾਨਾ, ਪਰਮਾਤਮਾ ਤੋਂ ਟੁੱਟਿਆ ਹੋਇਆ ਮਨਮੁਖ ਬਿਰਤੀ ਦਾ ਦੇਵਾਨਾ ਪਾਗਲ ਹੈ। ਬਨ ਖੰਡ ਮਾਇਆ ਮੋਹਿ ਹੈਰਾਨਾ। ਬਨ ਖੰਡ ਕਹਿੰਦੇ ਭਾਈ ਜੰਗਲਾਂ ਵਿੱਚ ਇਹ ਭਟਕ ਰਿਹਾ ਹੈ ਦਰ ਦਰ ਤੇ, ਮਾਇਆ ਮੋਹਿ ਹੈਰਾਨਾ, ਕਿਉਂਕਿ ਇਹਨੂੰ ਮਾਇਆ ਨੇ ਮੋਹ ਰੱਖਿਆ ਹੈ। ਮਾਇਆ ਐਸੀ ਮੋਹਣੀ ਪਾਈ ਜਿਤੇ ਜੀਤੇ ਤੇਰੇ ਕਾਈ। ਮਾਇਆ ਧਾਰੀ ਅੰਨਾ ਬੋਲਾ ਸ਼ਬਦ ਨ ਸੁਣੇ ਬੋਰੋਲ ਕਚੋਲਾ। ਬਹੁਤ ਜ਼ਿਆਦਾ ਕਹਿੰਦਾ ਮਾਇਆ ਵਾਲਾ ਦੁਖੀ ਹੈ। ਸਤਿਗੁਰੂ ਕਹਿੰਦੇ ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਰਹਿੰਦਾ, ਜੰਗਲਾਂ ਵਿੱਚ ਬਾਹਰ ਸੁੱਖ ਪਾਲਦਾ। ਇਤ ਉਤ ਜਾਹੇ ਕਾਲ ਕੇ ਜਾਂ ਚਾਂਪੇ। ਕਹਿੰਦੇ ਜੇ ਇਸ ਸੰਸਾਰ ਵਿੱਚ ਉਸ ਸੰਸਾਰ ਦੇ ਵਿੱਚ ਮਾਇਆ ਵਿੱਚ ਲਿਪਤ ਹੋਇਆ, ਕਾਲ ਦੀ ਜਮਾਂ ਦਾ ਫਾਹੀ ਦਾ ਡਰ ਇਹਨੂੰ ਵਿਆਪਦਾ ਰਹਿੰਦਾ ਹੈ। ਗੁਰਮੁਖ ਖੋਜ ਲਹੈ ਘਰ ਆਪੇ, ਪਰ ਜਿਹੜਾ ਗੁਰਮੁਖ ਹੈ ਉਹ ਖੋਜ ਲੈਂਦਾ ਆਪਣੇ ਘਰ ਵਿੱਚ ਉਸ ਪਰਮਾਤਮਾ ਨੂੰ ਨਿਜ ਸਰੂਪ ਵਿੱਚ ਵਸਦੇ ਨੂੰ ਜਾਣ ਲੈਂਦਾ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ, ਸਿਮਰੋ ਰਾਮ ਨਾਮ ਅਤਿ ਨਿਰਮਲ, ਅਵਰ ਤਿਆਗੋ ਹਉਮੈ ਕੋਰ ਰਹਾਉ। ਬਿਨਾਂ ਗੁਰੂ ਦੇ ਸ਼ਬਦ ਤੋਂ ਮਨ ਟਿਕਦਾ ਨਹੀਂ। ਕਹਿੰਦੇ ਟਿਕਾਣ ਲਈ ਉਸ ਅੱਤ ਦੇ ਨਿਰਮਲ ਪਰਮਾਤਮਾ ਦੇ ਸਿਮਰਨ ਨੂੰ ਵਾਹਿਗੁਰੂ ਗੁਰਮੰਤਰ ਮੂਲ ਮੰਤਰ ਦਾ ਅਭਿਆਸ ਕਰਨਾ ਕਰ, ਜਿਹਦੇ ਨਾਲ ਸਾਰੇ ਤਰ੍ਹਾਂ ਦੀ ਜਿਹੜੀ ਬੈਕ ਹੰਕਾਰ ਦੀ ਕੁੜੱਤਣ ਹੈ ਇਹ ਛੁੱਟ ਜਾਏਗੀ। ਰਹਾਉ।
ਇਹੋ ਮਨ ਮੁਗਧ ਕਹੋ ਕਿਉ ਰਹਿਸੀ, ਕਹਿੰਦੇ ਮਨ ਮੂਰਖ ਹੈ, ਇਹ ਮੂਰਖ ਹੋਇਆ ਕਿਸ ਤਰ੍ਹਾਂ ਟਿਕ ਸਕਦਾ ਹੈ? ਬਿਨ ਸਮਝੇ ਜਮ ਕਾ ਦੁੱਖ ਸਹਿਸੀ, ਪਰ ਗੁਰੂ ਦੀ ਗੱਲ ਸਮਝੇ ਬਿਨਾਂ ਇਹ ਜਮਾਂ ਦੀ ਫਾਹੀ ਤੇ ਦਾ ਦੁੱਖ ਸਹਿੰਦਾ। ਆਪੇ ਬਖਸ਼ੇ ਸਤਿਗੁਰ ਮੇਲੈ, ਪਰ ਸਤਿਗੁਰੂ ਕਹਿੰਦੇ ਨੇ ਜਦੋਂ ਸਤਿਗੁਰੂ ਕਿਰਪਾ ਰਹਿਮਤ ਕਰਦੇ ਆਪ ਹੀ ਫਿਰ ਬਖਸ਼ ਦਿੰਦਾ, ਆਪਣੇ ਨਾਲ ਆਪ ਹੀ ਮਿਲ ਲੈਂਦਾ। ਕਾਲ ਕੰਟਕ ਮਾਰੇ ਸਚ ਪੇਲੈ, ਕਾਲ ਕੰਟਕ ਜਿਹੜੀ ਜਮਦੂਤਾਂ ਦੀ ਫਾਹੀ ਹੈ ਇਹਨੂੰ ਫੜ ਕੇ, ਪੇਲਾ ਦਾ ਭਾਵ ਪ੍ਰੇਰ ਕੇ ਭਗਤਾਂ ਦੀ ਚਰਨੀ ਲਾ ਦਿੰਦਾ ਹੈ। ਇਹ ਮਨ ਕਰਮ, ਇਹ ਮਨ ਧਰਮ, ਇਹ ਮਨ ਹੀ ਕਰਮ ਕਰਦਾ ਹੈ, ਕਰਮ ਵੀ ਮਨ ਹੀ ਕਰਦਾ ਹੈ, ਧਰਮ ਦੇ ਕਰਮ ਵੀ ਇਹ ਮਨ ਹੀ ਕਰਨਾ ਕਰਦਾ ਹੈ। ਇਹ ਮਨ ਪੰਚ ਤੱਤ ਤੇ ਜਨਮੈ, ਜਿਹਨੇ ਪੰਜਾਂ ਤੱਤਾਂ ਤੋਂ ਪੈਦਾਇਸ਼ ਹੋਇਆ, ਇਹ ਪੰਜਾਂ ਦਾ ਸੰਗ ਕਰਦਾ ਹੈ, ਪੰਜ ਚੋਰਾਂ ਦਾ, ਪੰਜ ਜਿਹਨੂੰ ਸਤਿਗੁਰੂ ਕਹਿੰਦੇ ਨੇ ਅਗਨ, ਹਵਾ, ਵਾਯੂ, ਆਕਾਸ਼ ਤੇ ਧਰਤੀ, ਪੰਜਾਂ ਤੱਤਾਂ ਤੋਂ ਬਣਿਆ। ਪਰ ਪੰਜ ਚੋਰ ਕਾਮ, ਕ੍ਰੋਧ, ਲੋਭ, ਹੰਕਾਰ, ਇਹਨਾਂ ਦਾ ਆਵਾਹਨ ਕਰਦਾ ਹੈ। ਤੱਤ ਤੇ ਜਨਮਾ, ਇਹ ਇਹ ਪੰਜਾਂ ਤੱਤਾਂ ਤੋਂ ਜਨਮਿਆ ਤੇ ਪੰਜਾਂ ਵਿੱਚ ਰਹਿੰਦਾ ਹੈ। ਸਾਕਤ ਲੋਭੀ ਇਹ ਮਨ ਮੂੜ, ਪਰ ਜਿਹੜਾ ਮਨਮੁਖ ਬਿਰਤੀ ਦਾ ਉਹ ਲੋਭੀ ਹੋ ਕੇ ਮੂਰਖ ਬਣਿਆ ਫਿਰਦਾ ਰਹਿੰਦਾ ਹੈ। ਗੁਰਮੁਖ ਨਾਮ ਜਪੈ ਮਨ ਰੂੜਾ, ਕਹਿੰਦੇ ਜਿਹੜਾ ਗੁਰਮੁਖ ਹੈ ਨਾਮ ਜਪ ਕੇ ਆਪਣੇ ਮਨ ਨੂੰ ਪ੍ਰੇਮਾ ਭਗਤੀ ਵਿੱਚ ਲਾ ਦਿੰਦਾ ਹੈ। ਗੁਰਮੁਖ ਮਨ ਅਸਥਾਨੇ ਸੋਈ, ਕਹਿੰਦੇ ਗੁਰਮੁਖ ਦਾ ਐਸਾ ਅਸਥਾਨ ਮਨ ਦਾ ਬਣ ਜਾਂਦਾ ਹੈ। ਗੁਰਮੁਖ ਤ੍ਰਿਭਵਨ ਸੋਝੀ ਹੋਈ, ਇਹਨੂੰ ਫਿਰ ਤਿੰਨਾਂ ਭਵਨਾਂ ਦੀ ਸੁਰਗ ਲੋਕ ਪਿਆ, ਮਾਤ ਲੋਕ, ਪਿਆ ਲੋਕ, ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਜਾਂ ਇੰਜ ਕਹਿ ਲਈਏ ਤਿੰਨਾਂ ਤ੍ਰਿਗੁਣੀ ਮਾਇਆ ਦੀ ਸੋਝੀ ਹੋ ਜਾਂਦੀ ਹੈ। ਇਹ ਮਨ ਭੋ ਜੋਗੀ ਭੋਗੀ ਤਪ ਤਾਪੈ, ਇਹ ਮਨ ਹੀ ਇਹਦਾ ਐਸਾ ਹੈ ਜਿਹੜਾ ਜੋਗੀ ਵੀ ਬਣ ਜਾਂਦਾ ਹੈ, ਜੋਗ ਵੀ ਧਾਰਨ ਕਰ ਲੈਂਦਾ ਹੈ, ਵੈਰਾਗ ਵੀ ਧਾਰਨ ਕਰ ਲੈਂਦਾ ਹੈ ਤੇ ਭੋਗੀ ਭਾਵ ਵਿਸ਼ੇ ਵਿਕਾਰ ਵੀ ਭੋਗਦਾ ਹੈ। ਗੁਰਮੁਖ ਚੀਨੈ ਹਰ ਪ੍ਰਭ ਆਪੈ, ਪਰ ਜਿਹੜਾ ਗੁਰਮੁਖ ਹੈ ਉਹ ਆਪਣੇ ਆਪ ਨੂੰ ਚੀਨੈ ਭਾਵ ਖੋਜਣਾ ਕਰਦਾ ਹੈ। ਮਨ ਬੈਰਾਗੀ ਹਉਮੈ ਤਿਆਗੀ, ਮਨ ਬੈਰਾਗ ਵਿੱਚ ਹੋ ਜਾਂਦਾ ਕਦੋਂ? ਪਰਮਾਤਮਾ ਦੀ ਭਗਤੀ 'ਚ ਜੁੜਦਾ ਕਦੋਂ? ਜਦੋਂ ਹਉਮੈ ਤਿਆਗੀ, ਆਪਣੀ ਹੰਗਤਾ ਛੱਡ ਜਾਏਗਾ। ਘਟ ਘਟ ਮਨਸਾ ਦੁਬਿਧਾ ਲਾਗੀ, ਘਟ ਘਟ ਵਿੱਚ ਫਿਰ ਮਨਸਾ ਮਨ ਕਰਕੇ ਦੁਬਿਧਾ ਜਿਹੜੀ ਹੈ ਉਹ ਖਤਮ ਹੋ ਜਾਏਗੀ। ਘਟ ਘਟ ਮਨਸਾ ਦੁਬਿਧਾ ਲਾਗੀ, ਪਰ ਜਿਹੜੇ ਬੈ ਕਹਿ ਲਈਏ ਅਹ ਮਨਮੁਖ ਬਿਰਤੀ ਦੇ ਉਹਨਾਂ ਦੇ ਮਨ ਵਿੱਚ ਦੁਚਿੱਤਾਪਨ ਲੱਗਿਆ ਰਹਿੰਦਾ। ਰਾਮ ਰਸਾਇ ਗੁਰਮੁਖ ਚਾਖੈ, ਪਰ ਗੁਰਮੁਖ ਜਿਹੜੇ ਨੇ ਉਹ ਰਮੇ ਹੋਏ ਦਾ ਰਸ ਚਖਣਾ ਕਰਦੇ ਨੇ। ਦਰ ਕਰ ਮਹਿਲੀ ਹਰ ਪਤ ਰਾਖੈ, ਕਹਿੰਦੇ ਇਸ ਦਰ ਤੇ ਲੋਕ ਵਿੱਚ ਘੁੰਮਦੇ ਆ, ਪਰਲੋਕ ਵਿੱਚ ਗਮਨ ਕੀਤੇ ਬਾਅਦ ਤੇ ਪਰਮਾਤਮਾ ਆਪ ਐਸੇ ਮਨੁੱਖਾਂ ਦੀ, ਗੁਰਮੁਖਾਂ ਦੀ ਪੈਜ ਰੱਖਦਾ ਹੈ। ਇਹੋ ਮਨ ਰਾਜਾ ਸੂਰ ਸੰਗਰਾਮ, ਇਹ ਮਨ, ਇਹ ਮਾਨੀ ਰਜੋਗੁਣੀ ਵੀ ਹੋ ਜਾਂਦਾ ਹੈ, ਸੂਰਮਾ ਵੀ ਬਣ ਜਾਂਦਾ ਤੇ ਲੜਾਈਆਂ ਝਗੜੇ ਵੀ ਕਰਦਾ। ਇਹ ਮਨ ਨਿਰਭਉ ਗੁਰਮੁਖ ਨਾਮ, ਗੁਰਮੁਖ ਦਾ ਜਿਹੜਾ ਮਨ ਹੈ ਉਹ ਕਹਿੰਦੇ ਨਿਰਭਉ ਵਿੱਚ ਸਮਾ ਜਾਂਦਾ, ਡਰ ਤੋਂ ਰਹਿਤ ਪਰਮਾਤਮਾ ਵਿੱਚ। ਮਾਰੇ ਪੰਜ ਆਪਣੇ ਵਸ ਕੀਏ, ਕਿਉਂਕਿ ਗੁਰਮੁਖ ਪੰਜਾਂ ਚੋਰਾਂ ਨੂੰ ਮਾਰ ਕੇ ਆਪਣੇ ਵਸ ਕਰ ਲੈਂਦੇ ਨੇ। ਹਉਮੈ ਗ੍ਰਾਸ ਇੱਕ ਤਥਾਇ ਕੀਏ, ਹੰਕਾਰ ਨੂੰ ਗ੍ਰਾਸ ਕਰਕੇ ਭਾਵ ਖਤਮ ਕਰਕੇ ਇਸ ਮਨ ਨੂੰ ਇੱਕ ਥਾਂ ਤੇ ਟਿਕਾ ਲੈਂਦਾ ਹੈ। ਗੁਰਮੁਖ ਰਾਗ ਸਵਾਦ ਅੰਨ ਤਿਆਗੇ, ਗੁਰਮੁਖ ਜਿਹੜਾ ਰਾਗ ਦਵੇਸ਼ ਛੱਡ ਦਿੰਦਾ ਹੈ, ਰਸ ਕਸ ਛੱਡ ਦਿੰਦਾ, ਕਿਉਂਕਿ ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ, ਰਸ, ਰਸ ਕਸ ਛੱਡ ਦਿੰਦਾ। ਗੁਰਮੁਖ ਇਹ ਮਨ ਭਗਤੀ ਜਾਗੇ, ਗੁਰਮੁਖ ਭਗਤੀ ਵਿੱਚ ਦਿਨ ਰਾਤ ਜਾਗਦਾ ਰਹਿੰਦਾ। ਅਣਹਦ ਸੁਣ ਮਾਨਿਆ ਸ਼ਬਦ ਵਿਚਾਰੀ, ਫਿਰ ਗੁਰਮੁਖ ਜਿਹੜਾ ਅਣਹਦ ਸੁਣ ਸ਼ਬਦ ਜਿਹੜੇ ਨੇ ਉਹਨਾਂ ਨੂੰ ਸੁਣਦਾ ਹੈ, ਮੰਨਣਾ ਕਰਦਾ ਹੈ, ਪਰ ਕਦੋਂ? ਸ਼ਬਦ ਵਿਚਾਰੀ, ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ। ਆਤਮ ਚੀਨ ਪਏ ਨਿਰੰਕਾਰੀ, ਆਪਣੇ ਆਪ ਨੂੰ ਚੀਨ ਭਾਵ ਆਪਣੇ ਆਪ ਨੂੰ ਅਧੀਨ ਕਰ ਦਿੰਦਾ ਪ੍ਰਮਾਤਮਾ ਦੇ। ਕਦੋਂ? ਭਏ ਨਿਰੰਕਾਰੀ, ਜਦੋਂ ਨਿਰੰਕਾਰੀ ਦੇ ਚਰਨੀ ਪੈਂਦਾ ਹੈ। ਇਹ ਮਨ ਨਿਰਮਲ ਦਰ ਕਰ ਸੋਈ, ਇਹ ਮਨ ਬੜਾ ਨਿਰਮਲ ਹੈ, ਉਹਦੇ ਦਰ ਤੇ ਪ੍ਰਵਾਨ ਵੀ ਕਰਵਾ ਸਕਦਾ ਹੈ, ਉਹਦੇ ਘਰ ਤੇ ਥਾਂ ਵੀ ਦਵਾ ਸਕਦਾ ਹੈ। ਗੁਰਮੁਖ ਭਗਤ ਭਾਉ ਤਨ ਹੋਈ, ਗੁਰਮੁਖ ਜਿਹੜਾ ਹੈ ਭਗਤੀ ਕਰਕੇ ਪ੍ਰੇਮਾ ਭਗਤੀ ਭਾਉ ਉਸ ਦੇ ਨਿਰਮਲ ਡਰ ਵਿੱਚ ਧੁਨ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਐਨਸ ਹਰ ਜਸ ਗੁਰ ਪ੍ਰਸਾਦ, ਉਹ ਹਰ ਦਿਨ ਰਾਤ ਪਰਮਾਤਮਾ ਦੀ ਭਗਤੀ ਬੰਦਗੀ ਹਰ ਜਸ ਕਰਦਾ, ਪਰ ਕਦੋਂ? ਗੁਰੂ ਦੀ ਕਿਰਪਾ ਜਦੋਂ ਹੁੰਦੀ ਹੈ, ਗੁਰੂ ਦੀ ਕਿਰਪਾ ਦੇ ਨਾਲ ਕਰਦਾ। ਇਹ ਨਹੀਂ ਵੀ ਮੈਂ ਕਰਦਾ, ਗੁਰੂ ਕਿਰਪਾ ਕਰਦਾ ਫਿਰ ਕਹਿੰਦਾ ਕਰਦਾ ਹੈ। ਘਟ ਘਟ ਸੋ ਪ੍ਰਭ ਆਦਿ ਜੁਗਾਦ, ਉਹ ਪ੍ਰਮਾਤਮਾ ਘਟ ਘਟ ਵਿੱਚ ਉਹ ਪ੍ਰਮਾਤਮਾ ਰਵੇਂ ਹੈ, ਜੁਗਾਂ ਦੇ ਸ਼ੁਰੂਆਤ ਤੋਂ ਵੀ ਪਹਿਲਾਂ ਹੈ ਤੇ ਜੁਗਾਂ ਦੇ ਅੰਤ ਤੋਂ ਵੀ ਬਾਅਦ ਹੈ, ਆਦਿ ਜੁਗਾ ਜੁਗਾ ਜੁਗੰਤਰਾਂ ਤੱਕ ਹੈ। ਉਹ ਘਟ ਘਟ ਵਿੱਚ ਰਹਿਣ ਵਾਲਾ ਹੈ, ਖਤਮ ਹੋਣ ਵਾਲਾ ਨਹੀਂ ਹੈ, ਉਹਨੂੰ ਜਰੇ ਜਰੇ ਦੀ ਸੋਝ ਹੈ, ਪਰ ਅਸੀਂ ਮੂਰਖ ਹਾਂ, ਉਹਨੂੰ ਸਮਝਦੇ ਨਹੀਂ ਨੇੜੇ। ਰਾਮ ਰਸਾਇਣ ਇਹ ਮਨ ਰਾਤਾ ਮਾਤਾ, ਇਹਨੂੰ ਮਾਤਾ ਨਹੀਂ ਕਹਿਣਾ, ਮਾਤਾ ਹੋ ਗਿਆ ਮਾਂ ਹੋ ਗਈ ਮਾਤਾ। ਰਾਮ ਰਸਾਇਣ, ਰਾਮੇ ਹੋਏ ਦੇ ਰਸ ਦੇ ਵਿੱਚ ਇਹ ਮਨ ਮਸਤ ਹੋਇਆ ਰਹਿੰਦਾ। ਸਰਬ ਰਸਾਇਣ ਗੁਰਮੁਖ ਜਾਤਾ, ਸਾਰੇ ਰਸਾਂ ਕਸਾਂ ਵਿੱਚ ਗੁਰਮੁਖ ਜਾ ਸਮਾ ਜਾਂਦਾ ਹੈ। ਸਰਬ ਰਸਾਇਣ ਗੁਰਮੁਖ ਜਾਤਾ ਨੂੰ ਭੇਤ ਆ ਜਾਂਦਾ ਹੈ। ਭਗਤ ਹੇਤ ਗੁਰ ਚਰਨ ਨਿਵਾਸਾ, ਭਗਤੀ ਦੇ ਹੇਤ ਪ੍ਰਮਾਤਮਾ ਕਰਕੇ ਭਗਤੀ ਕਰਕੇ ਗੁਰ ਚਰਨ ਨਿਵਾਸਾ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਵਿੱਚ ਨਿਵਾਸ ਦੇ ਦਿੰਦਾ ਹੈ। ਨਾਨਕ ਹਰ ਜਨ ਕੇ ਦਾਸਣ ਦਾਸਾ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਇਸ ਲਈ ਭਾਈ ਦਾਸ ਨਾਨਕ ਵੀ ਉਸ ਪਰਮਾਤਮਾ ਦੇ ਭਗਤਾਂ ਦੇ ਦਾਸਾਂ ਦਾ ਵੀ ਦਾਸ ਹੈ, ਗੋਲਿਆਂ ਦਾ ਵੀ ਗੋਲਾ ਹੈ। ਐ ਗੋਬਿੰਦ ਮੇਰਾ ਅਤ ਭਾਰਾ, ਬਹੁਤ ਵੱਡਾ ਹੈ, ਇਸ ਲਈ ਮੈਂ ਉਹਦੇ ਦਾਸਾਂ ਦਾ ਵੀ ਦਾਸ ਹਾਂ, ਕਿਉਂਕਿ ਮੇਰੇ ਜੰਮਣ ਮਰਨ ਦਾ ਗੇੜ ਕੱਟਣ ਦੇ ਸਮਰੱਥ ਹੈ, ਮੈਨੂੰ ਸੁਮੱਤ ਦੇਣ ਦੇ ਸਮਰੱਥ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ। ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਦਾ ਨਾ ਛੁੱਟ ਲੇਖਿਆ ਕਦਾ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।